Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕਸ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ ਜਿਨ੍ਹਾਂ ਨੇ ਨਹੀਂ ਕੀਤਾ ਆ। ਅਗਰ ਕੁਝ ਵੀ ਪੁੱਛਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਮੈਨੂੰ ਮੇਰੀ ਈਮੇਲ ਆਈਡੀ ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ ਜੋ ਕਿ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਅਗਰ ਤੁਸੀਂ Telegram ਦੇ ਉੱਤੇ ਜੁਆਇਨ ਹੋ ਤਾਂ ਉੱਥੋਂ ਵੀ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ, ਮੈਂ ਜ਼ਰੂਰ ਤੁਹਾਡੀ ਮੈਸੇਜ ਦਾ ਰਿਪਲਾਈ ਕਰਾਂਗੀ। ਇਸ ਤੋਂ ਇਲਾਵਾ ਜਦੋਂ ਬੈਚ ਕੋਰਸ ਸ਼ੁਰੂ ਹੋਏਗਾ ਨੈਕਸਟ, ਜਿਨ੍ਹਾਂ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਜਿਹੜੇ ਕਿ ਇਸ ਵਾਰ ਕਹਿ ਰਹੇ ਸੀ, ਤਾਂ ਉਹ ਨੈਕਸਟ ਟਾਈਮ ਜਿਹੜਾ ਹੋਏਗਾ, ਜਦੋਂ ਆਪਣੇ ਪੇਪਰ ਖਤਮ ਹੋ ਜਾਣਗੇ, ਉਸ ਤੋਂ ਬਾਅਦ ਤੁਹਾਡੇ ਜਿਹੜਾ ਬੈਚ ਕੋਰਸ ਹੈ ਉਹ ਸ਼ੁਰੂ ਕਰਾਂਗੀ। ਸੋ ਜਿਨ੍ਹਾਂ ਜਿਨ੍ਹਾਂ ਨੇ ਉਦੋਂ ਜੁਆਇਨ ਕਰਨਾ ਹੋਏਗਾ, ਤੁਸੀਂ ਮੈਸੇਜ ਕਰਕੇ ਮੈਨੂੰ ਦੱਸ ਸਕਦੇ ਹੋ। ਸੋ ਅੱਜ ਜਿਹੜਾ ਅਸੀਂ ਟੌਪਿਕ ਕਰਨ ਜਾ ਰਹੇ ਹਾਂ ਉਹ ਹੈਗਾ, ਸਭ ਤੋਂ ਪਹਿਲਾਂ ਅਸੀਂ ਪੰਜਾਬ ਦੀਆਂ ਲੋਕ ਕਲਾਵਾਂ ਦੇ ਬਾਰੇ ਪੜਾਂਗੇ। ਇਸ ਤੋਂ ਬਾਅਦ ਸਾਡੇ ਕੋਲ ਹੋਰ ਵੀ ਦੋ ਤਿੰਨ ਟੌਪਿਕ ਛੋਟੇ ਛੋਟੇ ਨੇ ਜਿਹੜੇ ਕਿ ਇਸ ਦੇ ਵਿੱਚ ਹੀ ਕੰਪਲੀਟ ਜਿਹੜਾ ਕਰ ਲਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਲੋਕ ਕਲਾਵਾਂ ਜਿਹੜੀਆਂ ਨੇ ਕਿਵੇਂ ਆਈਆਂ ਸਾਡੇ ਕੋਲ, ਠੀਕ ਹੈ। ਹੁਣ ਦੇਖੋ, ਕਹਿੰਦੇ ਵੀ ਜਿਹੜਾ ਮਨੁੱਖ ਸੀ ਨਾ, ਉਹ ਕੀ ਕਰਦਾ ਸੀ, ਪ੍ਰਕਿਰਤੀ ਦੇ ਵਿੱਚ ਜਦੋਂ ਰਹਿੰਦਾ ਸੀ ਤੇ ਉਸ ਸਮੇਂ ਕੀ ਕਰਦਾ ਸੀ, ਜਿਹੜੀਆਂ ਇੱਕ ਪ੍ਰਕਿਰਤੀ ਦੇ ਵਰਤਾਰਿਆਂ ਦੀ ਕਹਿੰਦੇ ਇੱਕ ਮਨੁੱਖੀ ਵਿਹਾਰ ਦੀ ਕੀ ਹੈ ਇਹ ਨਕਲ ਹੈਗੀ ਹੈ ਲੋਕ ਕਲਾ। ਲੋਕ ਕਲਾ ਜਿਹੜੀਆਂ ਸੀ ਉਹ ਕੀ ਕਰਦਾ ਸੀ ਕਿ ਜਦੋਂ ਮਨੁੱਖ ਇੱਥੇ ਰਹਿੰਦਾ ਸੀ ਆਪਣੀ, ਉਸ ਸਮੇਂ ਉਹ ਕੋਲ ਐਜੂਕੇਸ਼ਨ ਨਹੀਂ ਸੀ, ਚੀਜ਼ਾਂ ਨਹੀਂ ਸੀ, ਤਾਂ ਉਹ ਕੀ ਕਰਦਾ ਸੀ, ਜਿਹੜੇ ਪ੍ਰਕਿਰਤਿਕ ਵਰਤਾਰੇ ਸੀ ਉਹਨਾਂ ਤੋਂ ਭੈਭੀਤ ਹੁੰਦਾ ਸੀ, ਠੀਕ ਹੈ। ਤੇ ਉਹ ਸੋਚਦਾ ਸੀ ਕਿ ਇਹਨਾਂ ਨੂੰ ਉਹ ਕੀ ਹੈਗਾ ਵਾ, ਉਹਨਾਂ ਦੀ ਪੂਜਾ ਕਰੇ, ਕਿਉਂਕਿ ਉਹ ਦੈਵੀ ਸ਼ਕਤੀਆਂ ਦੇ ਰੂਪ ਦੇ ਵਿੱਚ ਉਹਨੂੰ ਉਹ ਮੰਨਦਾ ਸੀ। ਇਸ ਦੇ ਨਾਲ ਕਿ ਉਹਨੇ ਉਸਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਦੀ ਉਪਾਸਨਾ ਕਰਨੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਕੀ ਉਹਨਾਂ ਦੀ ਪੂਜਾ ਜਿਹੜੀ ਸੀ ਤੇ ਨਕਲਾਂ ਦੇ ਰੂਪ ਜਿਹੜੇ ਹੈਗੇ ਸੀ ਉਹ ਸ਼ੁਰੂ ਹੋਏ, ਠੀਕ ਹੈ। ਪੂਜਾ ਜਿਹੜੀ ਸੀ ਨਾ, ਜਿਵੇਂ ਨਕਲ ਕਰਦੇ ਸੀ ਪੂਜਾ ਕੀ, ਆਰਤੀ ਕਰਨੀ, ਚੀਜ਼ਾਂ ਕਰਨੀਆਂ। ਸੋ ਇਹ ਕੀ ਹੈਗਾ ਸੀ, ਕਹਿੰਦੇ ਉਹਨਾਂ ਦੀ ਜਿਹੜੀ ਪੂਜਾ ਜਿਹੜੀ ਕੀ ਸੀ ਤੇ ਨਕਲਾਂ, ਇਹਨਾਂ ਦੇ ਰੂਪ ਸ਼ੁਰੂ ਹੋਏ, ਜਿਨ੍ਹਾਂ ਵਿੱਚ ਉਹ ਕੀ ਸੀ, ਆਪਣੀ ਜਿਹੜੀ ਕਲਾ ਸੀ ਉਸ ਦੇ ਰਾਹੀਂ ਕੀ ਹੁੰਦਾ ਸੀ, ਉਹਨੂੰ ਇੱਕ ਪ੍ਰਤੱਖ ਰੂਪ ਦੇਣ ਦੀ ਕੋਸ਼ਿਸ਼ ਕਰਦਾ ਸੀ। ਜਿਵੇਂ ਕਹਿੰਦੇ ਸੀ ਕਿ ਉਹਨੂੰ ਕੋਈ ਚੀਜ਼ ਦਿਸਦੀ ਨਹੀਂ ਸੀ, ਬਟ ਉਹ ਤਾਂ ਵੀ ਕੀ ਕਰਦਾ ਸੀ, ਉਸਦੀ ਪੂਜਾ ਕਰਦਾ ਸੀ, ਉਹ ਇੱਕ ਨਕਲ ਕਰਦਾ ਸੀ ਕਿ ਮੈਂ ਇਸਦੀ ਪੂਜਾ ਕਰ ਰਿਹਾ ਹਾਂ। ਆਪਣੇ ਵੱਲੋਂ ਤਾਂ ਉਸਦੀ ਸੈਟਿਸਫੈਕਸ਼ਨ ਹੁੰਦੀ ਸੀ ਕਿ ਮੈਂ ਇਹਨੂੰ ਇੱਕ ਪ੍ਰਤੱਖ ਰੂਪ ਦੇ ਕੇ ਉਹਨੂੰ ਪੂਜਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਠੀਕ ਹੈ। ਸੋ ਇਸ ਤੋਂ ਇਲਾਵਾ ਕਹਿੰਦੇ ਜਿਹੜੀ ਲੋਕ ਕਲਾ ਕੀ ਹੈਗੀ ਹੈ, ਉਹ ਜੀਵਨ ਦੀਆਂ ਲੋੜਾਂ ਵਿੱਚੋਂ ਉਪਜੀ ਹੈ। ਯਾਦ ਰੱਖਿਓ, ਲੋਕ ਕਲਾ ਤਾਂ ਉਪਜੀ ਹੈ ਕਿਉਂਕਿ ਇਹ ਜੀਵਨ ਦੀਆਂ ਲੋੜਾਂ ਜਿਹੜੀਆਂ ਹੈਗੀਆਂ ਸੀ ਉਹਦੇ ਤੋਂ ਇਹ ਉਪਜੀ ਹੈ ਤੇ ਜੀਵਨ ਤੇ ਸੱਭਿਆਚਾਰ ਦੇ ਨਾਲ ਇੱਕ ਸਾਰ ਇਹ ਰਲੀ ਹੋਈ ਹੈ, ਕਿਉਂਕਿ ਇਸ ਦੇ ਵਿੱਚ ਸਾਡੇ ਜੀਵਨ ਦੀਆਂ ਪਲੱਸ ਸਾਡਾ ਸੱਭਿਆਚਾਰ, ਇਸ ਦੇ ਵਿੱਚ ਦੋਨੇ ਅੰਸ਼ ਜਿਹੜੇ ਆ ਉਹ ਦੇਖੇ ਜਾ ਸਕਦੇ ਹਨ। ਇਸ ਤੋਂ ਇਲਾਵਾ ਜਿਵੇਂ ਇਸ ਦਾ ਸੋਹਜ ਕਹਿੰਦੇ ਫਸਲ ਜਾਤੀ ਦੀਆਂ ਜਿਹੜੀਆਂ ਕਲਾ ਰੁਚੀਆਂ ਏ ਉਹਨਾਂ ਦਾ ਬੌਧਿਕ ਹੈ। ਜਿਹੜੇ ਕਿ ਖੇਤੀ ਕਰਦੇ ਨੇ ਉਹਨਾਂ ਦੀਆਂ ਜਿਹੜੀਆਂ ਕਲਾ ਰੁਚੀਆਂ ਨੇ ਉਹਨਾਂ ਦੀ ਕੀ ਹੈਗੀ ਹੈ ਇੱਕ, ਜਿਵੇਂ ਕਹਿੰਦੇ ਆ ਨਾ ਕਿ ਕੁਝ ਉਹਨਾਂ ਕੋ ਕਰਨ ਵਾਸਤੇ ਸੀ, ਉਹਨਾਂ ਨੇ ਕੀ ਕੀਤਾ, ਉਹਨੂੰ ਪ੍ਰੈਕਟੀਕਲ ਰੂਪ ਦੇ ਦਿੱਤਾ ਤੇ ਉਹ ਕੀ ਉਹਨਾਂ ਦੀ ਲੋਕ ਕਲਾ ਬਣ ਗਈ ਹੈ। ਹੁਣ ਇਸ ਤੋਂ ਇਲਾਵਾ ਲੋਕ ਕਲਾ ਜਿਹੜੀ ਸੀ, ਪਿੰਡ ਦੇ ਕੀ ਹੈਗੇ ਸੀ, ਅੱਲੜ ਜੀਵ ਜਿਹੜੇ ਸੀ, ਉਹਨਾਂ ਦੀ ਇੱਕ ਖਾਹਿਸ਼ਾਂ ਹੁੰਦੀਆਂ ਸੀ, ਭਾਵਨਾਵਾਂ ਹੁੰਦੀਆਂ ਸੀ, ਸੋ ਉਹਨਾਂ ਦਾ ਹੀ ਅਸੀਂ ਪ੍ਰਗਟਾਵਾ ਇਸ ਦੇ ਵਿੱਚ ਦੇਖ ਸਕਦੇ ਹਾਂ। ਤੇ ਇਹ ਕੀ ਹੈਗੇ ਨੇ, ਸਦੀਆਂ ਤੋਂ ਚੱਲੀਆਂ ਆ ਰਹੀਆਂ ਏ ਕਲਾ ਰੁਚੀਆਂ, ਠੀਕ ਹੈ, ਤੇ ਇਹਨਾਂ ਦੇ ਵਿੱਚ ਸਹਿਜ ਭਾਵ ਵਿੱਚ ਹੀ ਇਹ ਪ੍ਰਫੁੱਲਿਤ ਹੁੰਦੀਆਂ ਰਹੀਆਂ ਨੇ। ਸ਼ੁਰੂ ਤੋਂ ਇਹ ਸਾਨੂੰ ਮਿਲੀਆਂ ਨੇ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੀਆਂ ਨੇ। ਲੋਕਾਂ ਦੀਆਂ ਇਸ ਦੇ ਵਿੱਚ ਕੁਝ ਖਾਹਿਸ਼ਾਂ ਨੇ, ਕੁਝ ਕੀ ਕਹਿੰਦੇ ਉਹਨਾਂ ਦੀਆਂ ਭਾਵਨਾਵਾਂ ਨੇ ਤੇ ਕੁਝ ਜਿਹੜੇ ਤਜਰਬੇ ਨੇ ਉਹ ਕੀ ਹੈਗੇ ਨੇ ਇਹਨਾਂ ਦੇ ਵਿੱਚ ਜੁੜੇ ਹੋਏ ਨੇ। ਤੇ ਉਹ ਚੀਜ਼ ਆ ਗਈ। ਨੈਕਸਟ ਜਿਹੜੀ ਲਾਈਨ ਹੈ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਇਸ ਦੇ ਵਿੱਚ ਅਨੁਭਵ ਜਿਹੜਾ ਹੈਗਾ ਵਾ ਉਹ ਖੁਰ ਕੇ ਇਸ ਚੀਜ਼ ਨੂੰ ਸੰਵਾਰਦਾ ਰਿਹਾ ਹੈ, ਹੋਰ ਇਹਨੂੰ ਕੀ ਹੈਗਾ ਸੀ ਇੱਕ ਤਿੱਖਾ ਬਣਾਉਂਦਾ ਰਿਹਾ ਹੈ। ਤੇ ਇਸ ਕਰਕੇ ਜਿਹੜੀ ਲੋਕ ਕਲਾ ਹੈਗੀ ਹੈ ਉਹ ਕੀ ਹੈ ਸਾਡੀ ਜੀਵਨ ਦੇ ਵਿੱਚ ਜੇਕਰ ਦੇਖੀ ਜਾ ਸਕਦੀ, ਦੇਖਣ ਨੂੰ ਕੀ ਲੱਗਦੀ ਹੈ ਕਿ ਲੋਕ ਕਲਾਵਾਂ ਬੜੀਆਂ ਸਿੰਪਲ ਜਿਹੀਆਂ ਹੈਗੀਆਂ ਨੇ, ਬੜੀ ਈਜ਼ੀ ਜਿਹੀਆਂ ਹੈਗੀਆਂ ਨੇ, ਪਰ ਇਹੋ ਜਿਹੀਆਂ ਨਹੀਂ ਹੁੰਦੀਆਂ, ਕਿਉਂਕਿ ਇਹਦੇ ਵਾਸਤੇ ਕੀ ਹੁੰਦੇ, ਇੱਕ ਪ੍ਰੈਕਟਿਸ ਚਾਹੀਦੀ ਹੁੰਦੀ ਹੈ। ਜਿਵੇਂ ਕਹਿੰਦਾ ਨਾ ਇੱਕ ਕਵੀ ਜਿਹੜਾ ਹੁੰਦਾ ਹੈ, ਉਹ ਜਿਹੜਾ ਚੰਗਾ ਕਵੀ ਆ ਉਹ ਹੀ ਅਸੀਂ ਦੇਖ ਸਕਦੇ ਉਸਦੀ ਕਵਿਤਾ ਕਿੰਨੀ ਕੁ ਵਧੀਆ ਹੋ ਸਕਦੀ ਹੈ। ਸੋ ਇਸ ਦੇ ਵਿੱਚ ਉਹੀ ਹੈ ਕਿ ਜਿੰਨਾ ਇੱਕ ਉਹ ਪਰਸਨ ਇੱਕ ਅਨੁਭਵ ਉਸਨੂੰ ਹੋਏਗਾ, ਉਸਦੀ ਲੋਕ ਕਲਾ ਉਨੀ ਹੀ ਦੇਖੀ ਜਾ ਸਕਦੀ ਹੈ। ਤੇ ਇਸ ਲਈ ਜਿਹੜੀ ਲੋਕ ਕਲਾ ਹੁੰਦੀ ਹੈ ਨਾ, ਤੇ ਇਹਦੇ ਵਿੱਚ ਕੀ ਕੀ ਆ, ਸਰੀਰਕ ਲੋੜਾਂ, ਮਨੁੱਖ ਦੀਆਂ ਮਾਨਸਿਕ, ਦੋਨੇ ਹੀ ਇਸ ਦੇ ਵਿੱਚ ਕੀ ਹੁੰਦੀਆਂ ਨੇ, ਜਿਸ ਦੇ ਕਾਰਨ ਕੀ ਹੁੰਦੀ ਹੈ ਉਸਦੀ ਜਿਹੜੀ ਸੋਹਜ ਦੀ ਜਿਹੜੀ ਤ੍ਰਿਪਤੀ ਹੈ ਉਹ ਕਰਦੀਆਂ ਨੇ। ਮਨੁੱਖ ਨੂੰ ਕੀ ਹੁੰਦਾ, ਇਸ ਨੂੰ ਕਰਕੇ ਉਹਨੂੰ ਇੱਕ ਸੈਟਿਸਫੈਕਸ਼ਨ ਹੁੰਦੀ, ਜਿਵੇਂ ਤੁਸੀਂ ਇੱਕ ਸੂਈ ਧਾਗੇ ਨਾਲ ਕੁਛ ਰੁਮਾਲ ਦੇ ਉੱਤੇ ਸੋਹਣਾ ਜਿਹਾ ਬੁਣਦੇ ਹੋ, ਉਹ ਕੀ ਹੈਗਾ ਵਾ ਤੁਹਾਡਾ ਆਪਣਾ ਸੈਟਿਸਫੈਕਸ਼ਨ ਹੈਗਾ। ਹੁਣ ਕੀ ਹੈਗਾ ਵਾ, ਸੋਹਜ ਨੂੰ ਮਾਣਨ ਦੀ ਇੱਛਾ ਹੀ ਸੀ ਜਿਸਨੇ ਕੀ ਹੈਗਾ ਸੀ ਇਸ ਕਲਾ ਨੂੰ ਜਨਮ ਦਿੱਤਾ ਸੀ। ਤੇ ਉਹ ਕਲਾ ਜਿਸਨੂੰ ਕਹਿ ਸਕਦਾ ਆਦਿ ਕਾਲ ਤੋਂ ਆਪਣੇ ਅਨੁਭਵ ਦੇ ਨਾਲ ਸਿੰਜ ਕੇ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਉਹਨੂੰ ਨਿਖਾਰਿਆ, ਪਕਾਇਆ, ਸਵਾਰਿਆ, ਤੇ ਇਹ ਕੀ ਗਿਆ, ਲੋਕ ਕਲਾ ਸਾਡੇ ਕੋਲ ਕੀ ਗਿਆ, ਇਹ ਅਖਵਾਈ ਸੀ, ਠੀਕ ਹੈ। ਤੇ ਲੋਕ ਕਲਾ ਕੀ ਹੈਗੀ ਆ, ਅਗਰ ਦੇਖਿਆ ਜਾ ਸਕਦਾ ਹੈਗਾ ਵਾ ਕਿ ਪਰੰਪਰਾ ਤੋਂ ਚੱਲੇ ਆ ਰਹੇ ਹੋਏ ਮੋਟਿਫਾਂ ਦੀ ਪੇਸ਼ਕਾਰੀ ਕਰਦੀ ਹੈ ਕਿ ਸਾਡੀ ਪਰੰਪਰਾ ਦੇ ਵਿੱਚ ਕੀ ਕੁਝ ਰਿਹਾ ਹੈ, ਅਸੀਂ ਲੋਕ ਕਲਾ ਦੇ ਵਿੱਚ ਹੀ ਦੇਖ ਸਕਦੇ ਹਾਂ। ਹੁਣ ਇੱਥੇ ਇੱਕ ਹੋਰ ਗੱਲ ਆ ਜਾਂਦੀ ਹੈ, ਕਹਿੰਦੇ ਜਿਹੜੀ ਲੋਕ ਕਲਾ ਹੈਗੀ ਹੈ ਨਾ, ਇਹ ਕੀ ਹੈਗਾ ਸੀ? ਆਦਿ ਕਾਲ ਤੋਂ ਜਿਹੜਾ ਮਨੁੱਖ ਹੈਗਾ ਸੀ ਨਾ, ਉਹਨੇ ਕੀ ਕੀਤਾ? ਆਪਣੇ ਜਾਦੂਈ ਮਨੋਰਥ ਜਿਹੜਾ ਹੈਗਾ ਨਾ, ਉਸ ਦੀ ਸਿੱਧੀ ਦੇ ਵਾਸਤੇ ਵੀ ਇਹਨੂੰ ਵਰਤਿਆ ਸੀ। ਜਿਹੜੀ ਕਲਾ ਸੀ ਨਾ, ਉਹਦੇ ਵਿੱਚ ਉਹਨੂੰ ਆਪਣੇ ਜਾਦੂਈ ਮਨੋਰਥ ਵਾਸਤੇ ਵੀ ਇਹਨੂੰ ਵਰਤਿਆ ਸੀ। ਤੇ ਜਦੋਂ ਇਸ ਕਿਸਮ ਦੀ ਕਲਾ ਜਿਹੜੀ ਆ ਜਾਂਦੀ, ਅਸੀਂ ਆਦਮ ਕਲਾ ਦਾ ਨਾਮ ਨਹੀਂ ਦਿੰਦੇ। ਉਹਨਾਂ ਨੇ ਇਸ ਨੂੰ ਜਾਦੂਈ ਚਿੰਤਨ ਤੇ ਆਧਾਰਿਤ ਕਲਾ ਦੱਸੀ ਗਈ ਹੈ, ਜਿਹੜੀ ਕਿ ਧਰਮ ਦੇ ਉੱਤੇ ਆਧਾਰਿਤ ਹੁੰਦੀ ਹੈ। ਹੁਣ ਦੇਖੋ, ਕਈ ਜਿਹੜੇ ਹੈਗੇ ਸੀ ਉਸ ਸਮੇਂ ਇਹੋ ਜਿਹੇ ਜਾਦੂ ਮੰਤਰ ਕਰਦੇ ਸੀ ਤੇ ਪੱਕੇ ਹੁੰਦੇ ਸੀ ਉਸ ਦੇ ਵਿੱਚ, ਤੇ ਉਸ ਨੂੰ ਅਸੀਂ ਕੀ ਕਹਿੰਦੇ ਸੀ? ਉਹਨਾਂ ਦੀ ਕਲਾ ਹੀ ਕਹਿ ਸਕਦੇ ਸੀ, ਬਟ ਅਸੀਂ ਉਹਨਾਂ ਨੂੰ ਇੱਕ ਧਰਮ ਦੇ ਆਧਾਰਿਤ ਹੁੰਦੀ ਸੀ, ਠੀਕ ਹੈ। ਤੇ ਕਹਿੰਦੇ ਆਦਮ ਕਲਾ ਦੇ ਵਿੱਚ ਇਹ ਬਾਅਦ ਦੇ ਵਿੱਚ ਕੀ ਗਿਆ, ਇਸ ਦਾ ਰੂਪਾਂਤਰਨ ਹੋ ਜਾਂਦਾ ਹੈ। ਜਿਹੜੀ ਕੀ ਹੈਗੀ ਸੀ ਕਲਾ ਧਰਮ ਤੇ ਆਧਾਰਿਤ ਹੁੰਦੀ ਹੈ, ਤਾਂ ਆਦਮ ਕਲਾ ਦੇ ਵਿੱਚ ਇਹ ਰੂਪਾਂਤਰਿਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਲੋਕ ਕਲਾ ਜਿਹੜੀ ਸੀ, ਉਸ ਦੀ ਕੀ ਹੈਗੀ ਹੈ, ਸਾਨੂੰ ਇੱਕ ਹੋਂਦ ਆਪਣੇ ਪੁਰਾਣੇ ਜਿਹੜੇ ਅਵਸ਼ੇਸ਼ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਵੇਖ ਸਕਦੇ ਹਾਂ। ਕਿਵੇਂ? ਜਦੋਂ ਵੀ ਦੇਖੋ, ਸਿੰਧ ਘਾਟੀ ਦੀ ਇੱਕ ਖੁਦਾਈ ਹੋਈ ਸੀ, ਉਹਦੇ ਵਿੱਚੋਂ ਬਰਤਨ ਮਿਲੇ ਸੀ, ਮੋਹਰਾਂ ਮਿਲੀਆਂ ਸੀ। ਉਹ ਜਦੋਂ ਮੋਹਰਾਂ ਸੀ ਤਾਂ ਉਹਦੇ ਉੱਤੇ ਕੁਛ ਨਾ ਕੁਛ ਤਾਂ ਘੜਿਆ ਹੀ ਹੋਏਗਾ, ਮਤਲਬ ਲੋਕ ਕਲਾ ਸੀ ਨਾ, ਉਹ ਵੀ ਉੱਤੇ ਘੜਿਆ ਹੋਇਆ ਕੁਛ, ਬਰਤਨ ਦੇ ਉੱਤੇ ਇੱਕ ਸੋਹਣੀ ਜਿਹੜੀ ਇੱਕ ਪੇਂਟਿੰਗਸ ਵਗੈਰਾ ਕੁਛ ਕੀਤੀਆਂ ਹੋਈਆਂ ਸੀ। ਇਹ ਵੀ ਉਹਨਾਂ ਦੀ ਕੀ ਹੈਗੀ ਸੀ, ਲੋਕ ਕਲਾ ਦੇ ਵਿੱਚ ਜਿਹੜੀਆਂ ਮਿਲਦੀਆਂ ਨੇ ਮੂਰਤੀਆਂ, ਚਿੱਤਰਕਾਰੀ, ਇਹ ਸਾਰਾ ਕੁਝ ਕੀ ਸਾਨੂੰ ਲੋਕ ਕਲਾ ਦੇ ਅਵਸ਼ੇਸ਼ ਹੀ ਮਿਲਦੇ ਨੇ। ਹੁਣ ਇਸ ਦੇ ਵਿੱਚ ਲੋਕ ਕਲਾ ਦੇ ਸ਼ਬਦ ਦੇ ਬਾਰੇ ਪੁੱਛਿਆ ਗਿਆ ਅੱਗੋਂ। ਕਹਿੰਦੇ ਲੋਕ ਕਲਾ ਸ਼ਬਦ ਦਾ ਜਦੋਂ ਅਸੀਂ ਅੰਗ ਨਿਖੇੜ ਕਰਦੇ ਹਾਂ, ਮਤਲਬ ਉਹਨਾਂ ਨੂੰ ਅਲੱਗ-ਅਲੱਗ ਕਰਦੇ ਹਾਂ ਨਾ, ਤਾਂ ਅਸੀਂ ਅੰਗਰੇਜ਼ੀ ਦੇ ਸ਼ਬਦ ਫੋਕ ਆਰਟ ਜਿਹੜਾ ਹੈ, ਉਸ ਦੇ ਪਰਿਆਏ ਦੇ ਵਜੋਂ ਇਹ ਸਾਡੇ ਸਾਹਮਣੇ ਆਉਂਦਾ ਹੈ ਇਹ ਵਰਡ। ਅੰਗਰੇਜ਼ੀ ਦੇ ਵਿੱਚ ਫੋਕ ਦੇ ਅਰਥ ਕੀ ਹੈਗੇ ਨੇ? ਲੋਕ, ਰਾਸ਼ਟਰ, ਜਨ ਸਮੂਹ ਜਾਂ ਵਰਗ ਵਿਸ਼ੇਸ਼ ਤੋਂ ਲਏ ਜਾਂਦੇ ਨੇ। ਫੋਕ ਦੇ ਵਿੱਚ ਅਸੀਂ ਜਾਂ ਤਾਂ ਲੋਕ ਗਿਣਦੇ ਹਾਂ, ਜਾਂ ਇੱਕ ਰਾਸ਼ਟਰ ਨੂੰ ਗਿਣਦੇ ਹਾਂ, ਜਾਂ ਇੱਕ ਅਜਿਹਾ ਜਨ ਸਮੂਹ ਗਿਣਦੇ ਹਾਂ, ਜਾਂ ਫਿਰ ਇੱਕ ਵਿਸ਼ੇਸ਼ ਵਰਗ ਨੂੰ ਇਸ ਦੇ ਵਿੱਚ ਐਡ ਕਰਦੇ ਹਾਂ। ਪਰ ਜੇ ਅੰਗਰੇਜ਼ੀ ਦੇ ਵਿੱਚ ਆਰਟ ਜਿਹੜਾ ਹੈਗਾ ਨਾ, ਜਦੋਂ ਉਸ ਤੋਂ ਅਸੀਂ ਪੰਜਾਬੀ ਦੇ ਵਿੱਚ ਰੂਪਾਂਤਰਨ ਕਰਦੇ ਹਾਂ, ਤਾਂ ਅਸੀਂ ਕਲਾ ਸ਼ਬਦ, ਜੋ ਕਿ ਲਾਤੀਨੀ ਜਿਹੜਾ ਭਾਸ਼ਾ ਹੈਗੀ ਹੈ, ਉਸਦੇ ARS ਤੋਂ ਬਣਿਆ ਹੈ, ਜਿਸ ਦਾ ਅਰਥ ਆ ਜਾਂਦਾ ਹੈ ਮੁਹਾਰਤ, ਕਿਸੇ ਚੀਜ਼ ਦੇ ਵਿੱਚ ਪਰਪੱਕਤਾ ਆ ਜਾਣੀ। ਤੋ ਅਸੀਂ ਕੀ ਹੈਗੇ ਨੇ, ਇਹਦੇ ਵਿੱਚ ਜਗ੍ਹਾ ਕਲਾ ਦੇ ਅਰਥ ਅਸੀਂ ਕੌਸ਼ਲ ਤੋਂ ਵੀ ਲੈਂਦੇ ਹਾਂ। ਕਈ ਵਾਰੀ ਅਸੀਂ ਕਲਾ ਕੌਸ਼ਲ ਕਹਿ ਦਿੰਦੇ ਹਾਂ ਨਾ, ਤੇ ਕਹਿੰਦੇ ਅਸੀਂ ਇਸ ਦੇ ਵਿੱਚ ਮੁਹਾਰਤ ਜਾਂ ਫਿਰ ਅਸੀਂ ਕੌਸ਼ਲ ਤੋਂ ਵੀ ਇਸ ਨੂੰ ਕੀ ਮੰਨ ਲੈਂਦੇ ਨੇ। ਤੇ ਭਾਰਤੀ ਕਲਾ ਜਿਹੜੀ ਹੈਗੀ ਆ, ਉਹਨੂੰ ਇਸਦੇ ਵਿੱਚ ਸਾਧਨਾ ਜਿਹੜੀ ਹੈਗੀ ਆ, ਉਹ ਮੰਨਦੇ ਹਨ, ਠੀਕ ਹੈ। ਅੱਗੇ ਦੇਖੋ, ਸੋ ਕਹਿੰਦੇ ਇਹ ਜਿਹੜੀ ਲੋਕ ਕਲਾ ਹੈ, ਇਹ ਕੀ ਹੈਗੀ ਹੈ? ਸਾਨੂੰ ਸਮਾਨ ਪਰੰਪਰਾ ਵਾਲੇ ਮਾਨਵੀ ਸਮੂਹਾਂ ਦੀਆਂ ਮਾਨਸਿਕ ਅਵਸਥਾਵਾਂ ਨੂੰ ਪ੍ਰਗਟਾਉਂਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਇੱਕ ਲੋਕ ਕਲਾ ਹੈਗੀ ਹੈ, ਇਹ ਕੀ ਕਹਿੰਦੇ ਕਿਸੇ ਨਾ ਤਾਂ ਵਿਦਿਆਲਿਆ ਦੇ ਵਿੱਚ ਸਿਖਾਈ ਜਾਂਦੀ ਹੈ, ਨਾ ਤਾਂ ਸਾਨੂੰ ਕਹਿ ਸਕਦੇ ਹੋ ਕਿਤੇ ਸਿਖਲਾਈ ਦਿੱਤੀ ਜਾਂਦੀ ਹੈ। ਅਸੀਂ ਪੀੜ੍ਹੀ ਦਰ ਪੀੜ੍ਹੀ ਸਿੱਖਦੇ ਹਾਂ। ਜੋ ਸਮੱਗਰੀ ਸਾਨੂੰ ਜਾਂ ਜਿਹੜੇ ਉਹ ਜਾ ਰਹੇ ਨੇ, ਉਹਨਾਂ ਦੇ ਜਿਹੜੇ ਸਾਡੇ ਪਿੱਛੇ ਚੱਲਦੇ ਆਏ ਨੇ, ਅਸੀਂ ਉਹਨਾਂ ਤੋਂ ਅੱਗੇ ਹੀ ਮੁਹਾਰਤ ਹਾਸਲ ਕਰਦੇ ਜਦੋਂ ਸਾਨੂੰ ਸਿਖਾਉਂਦੇ, ਸਾਨੂੰ ਪਰਪੱਕ ਬਣਾਉਂਦੇ ਨੇ। ਸੋ ਇਸ ਤੋਂ ਇਲਾਵਾ ਜਿਹੜੇ ਪਰੰਪਰਾ ਦੇ ਪ੍ਰਵਾਹ ਦੇ ਵਿੱਚੋਂ ਇਹ ਨਿਕਲਦੀ ਹੈ ਤੇ ਵਿਰਸੇ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ, ਤੇ ਇਹ ਸਾਡੀ ਕੀ ਹੈਗੀ ਹੈ? ਲੋਕ ਕਲਾ ਹੈਗੀ ਹੈ। ਲੋਕ ਕਲਾ ਦਾ ਇਹ ਜਿਹੜਾ ਵਿਰਸਾ ਹੈਗਾ, ਇਹ ਸਾਨੂੰ ਕਿੱਥੋਂ ਮਿਲਿਆ ਹੈ? ਪਰੰਪਰਾ ਤੋਂ ਹੀ ਪ੍ਰਾਪਤ ਹੁੰਦਾ ਹੈ। ਤੇ ਇਸ ਦੇ ਵਿੱਚ ਕੀ ਸੀ, ਮਨੁੱਖ ਨੇ ਜਿਹੜੇ ਇਤਿਹਾਸਕਾਰ ਜਿਹੜਾ ਪਿੱਛੇ ਲੰਘ ਚੁੱਕਾ ਹੈ, ਉਸ ਦੇ ਵਿੱਚ ਭਾਸ਼ਾਈ ਰੂਪ ਮੌਖਿਕ ਰੂਪ ਦੇ ਵਿੱਚ ਗ੍ਰਹਿਣ ਕੀਤੇ ਤੇ ਗੈਰ ਭਾਸ਼ਾਈ ਰੂਪ ਜਿਵੇਂ ਕੋਈ ਪ੍ਰਦਰਸ਼ਨ ਹੋ ਗਏ, ਕਾਰਜ ਕਲਾਵਾਂ ਹੋ ਗਈਆਂ, ਵਸਤੂ ਕਲਾਵਾਂ, ਇਹ ਕੀ ਹੈਗੇ ਨੇ, ਆਪਣੇ ਜਿਹੜੇ ਵੱਡੇ ਉਹਨਾਂ ਦੇ ਸੀ, ਉਹਨਾਂ ਤੋਂ ਦੇਖ ਦੇਖ ਕੇ ਹੀ ਇਹ ਗ੍ਰਹਿਣ ਕੀਤੇ ਸੀ। ਹੁਣ ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪਰਸਨ ਹੋਏਗਾ ਜਿਹਨੂੰ ਇੱਕ ਬੜੀ ਸੋਹਣੀ ਪੇਂਟਿੰਗ ਦੀ ਕਲਾ ਆਉਂਦੀ ਹੈ। ਜਦੋਂ ਤੁਸੀਂ ਉਸਨੂੰ ਰੋਜ਼ ਪੇਂਟਿੰਗ ਕਰਨਾ ਦੇਖਦੇ ਹੋ ਤਾਂ ਤੁਹਾਡੇ ਵਿੱਚ ਵੀ ਉਸ ਤਰੀਕੇ ਦਾ ਇੱਕ ਆਉਂਦਾ ਹੈ ਨਾ ਕਿ ਮੈਂ ਵੀ ਸਿੱਖਾਂ। ਤੁਸੀਂ ਹੌਲੀ ਹੌਲੀ ਉਹਦੀ ਨਕਲ ਕਰਦੇ ਹੋ, ਹੌਲੀ ਹੌਲੀ ਉਹ ਤੁਹਾਨੂੰ ਸਿਖਾਉਂਦਾ ਹੈ, ਤੁਹਾਨੂੰ ਪਰਪੱਕ ਬਣਾਉਂਦਾ ਹੈ। ਸੋ ਇਹ ਚੀਜ਼ ਹੈਗੀ ਹੈ ਕਿ ਵਿਰਸੇ ਦੇ ਵਿੱਚੋਂ ਹੀ ਸਾਨੂੰ ਲੋਕ ਕਲਾ ਪ੍ਰਾਪਤ ਹੁੰਦੀ ਹੈ। ਤੇ ਇਹ ਜਿਹੜੀ ਇਸ ਦੀ ਕਮਾਈ ਕੀ ਹੈਗੀ ਹੈ? ਸਾਡਾ ਅੰਦਰੂਨੀ ਸੁੱਖ ਤੇ ਸਾਡਾ ਅੰਦਰੂਨੀ ਜਿਹੜਾ ਹੈਗਾ ਵਾ ਸੁਹਜ। ਅੱਗੇ ਲੋਕ ਕਲਾਵਾਂ ਲੋਕ ਸੰਸਕ੍ਰਿਤੀ ਦੇ ਨਾਲ ਕਹਿੰਦੇ ਇੰਨੀਆਂ ਰਲ ਗੜ ਗਈਆਂ ਨੇ ਕਿ ਅਸੀਂ ਇਹਨਾਂ ਨੂੰ ਵੱਖਰਾ ਨਹੀਂ ਕਰ ਸਕਦੇ ਤੇ ਵੱਖਰਾ ਕਰਨਾ ਕਾਫੀ ਔਖਾ ਹੋ ਚੁੱਕਾ ਹੈਗਾ ਵਾ। ਕੰਧਾਂ ਉੱਪਰ ਚਿੱਤਰ ਬਣਾਉਣੇ, ਦਰਿਆ ਖੇਸ, ਫੁਲਕਾਰੀਆਂ, ਗਲੀਚੇ ਉੱਤੇ ਪੈਟਰਨ ਕਰਨਾ, ਇਹ ਘਰੇਲੂ ਉਪਯੋਗ ਵਾਸਤੇ ਜਿਹੜੀਆਂ ਕਲਾ ਬਣਾਉਣੇ, ਜਿਹੜੇ ਬਣਾਉਣੇ ਚੀਜ਼ਾਂ, ਵਸਤਾਂ, ਇਹ ਕੀ ਹੈਗੇ ਨੇ? ਇਹ ਕਹਿੰਦੇ ਲੋਕ ਜੀਵਨ ਨੂੰ ਸੌਂਦਰਯ ਢੰਗ ਦੇ ਨਾਲ ਜਿਉਣ ਲਈ ਹੁਲਾਸ ਭਰਦੇ ਨੇ। ਇੱਕ ਤਾਂ ਅਸੀਂ ਇਸ ਤੋਂ ਸੁਹਜ ਵੀ ਮਾਣ ਸਕਦੇ ਹਾਂ, ਦੂਸਰੇ ਜਦੋਂ ਅਸੀਂ ਇਹਨਾਂ ਨੂੰ ਇੱਕ ਵੇਚ ਕੇ ਅਸੀਂ ਇਹ ਤੋਂ ਕੀ ਆਪਣੇ ਜੀਵਨ ਨੂੰ ਵੀ ਸੁਖੀ ਬਣਾ ਸਕਦੇ ਹਾਂ, ਠੀਕ ਹੈ। ਅੱਗੇ ਦੇਖੋ, ਪੰਜਾਬ ਦੇ ਵਿੱਚ ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਹੈਗੇ ਚਿੱਤਰਕਲਾ ਜਿਹੜੀ ਆ ਜਾਂਦੀ ਹੈਗੀ ਨੇ, ਖਾਸ ਵਰਗ ਜਾਂ ਧਰਮ ਜਾਂ ਸੰਪਰਦਾਇ ਦੀ ਕਲਾ ਨਹੀਂ ਹੁੰਦੀ। ਇਹ ਹਰ ਇੱਕ ਪਰਸਨ ਇਸ ਨੂੰ ਅਪਣਾ ਸਕਦਾ ਹੈ, ਜੇਕਰ ਉਹਨੂੰ ਆਉਂਦੀ ਹੈ ਤਾਂ ਉਹ ਦਿਖਾ ਸਕਦਾ ਹੈ। ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵਸਣ ਵਾਲੇ, ਖਾਸ ਕਰਕੇ ਪਿੰਡਾਂ ਦੇ ਵਿੱਚ ਉਹ ਲੋਕ ਬਹੁਤ ਜ਼ਿਆਦਾ ਇਸ ਦੇ ਵਿੱਚ ਹੁਨਰਮੰਦ ਹੁੰਦੇ ਨੇ। ਉਹਨਾਂ ਨੂੰ ਪਤਾ ਹੈ ਕਿਸ ਤਰੀਕੇ ਦੀਆਂ ਚੀਜ਼ਾਂ ਇਹ ਮਿਲਦੀਆਂ ਨੇ ਇਹਨਾਂ ਦੇ ਵਿੱਚ ਲੋਕ ਕਲਾਵਾਂ 'ਚ। ਬਟ ਅਸੀਂ ਇਸ ਨੂੰ ਚਾਰ ਪਾਰਟਸ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ, ਜਿਸ ਦੇ ਵਿੱਚ ਫਸਟ ਸਾਡੇ ਕੋਲ ਇਹਦੇ ਵਿੱਚ ਆ ਜਾਂਦਾ ਹੈਗਾ ਵਾ ਕੱਚੇ ਘਰਾਂ ਦੀਆਂ ਕੰਧਾਂ ਤੇ ਕੀਤੀ ਚਿੱਤਰਕਾਰੀ, ਮਿਊਰਲ ਚਿੱਤਰਕਾਰੀ ਆ ਜਾਂਦੀ ਹੈ, ਕਲਮੀ ਚਿੱਤਰ ਆ ਜਾਂਦੇ ਤੇ ਮੋਹਰਕਾਸ਼ੀ ਜਾਂ ਫਰੈਸਕੋ, ਫਰੈਸਕੋ ਹੈਗੀ ਆ, ਸੌਰੀ ਫਰੈਸਕੇ ਨਹੀਂ ਹੈਗਾ, ਫਰੈਸਕੋ ਚਿੱਤਰ।
ਔਰ ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦੀ ਹੈਗੀ ਨੇ ਕੱਚੇ ਕੰਧਾਂ ਤੇ ਕੀਤੀ ਚਿੱਤਰਕਾਰੀ। ਸੋ ਇਹ ਜਿਹੜੀ ਚਿੱਤਰਕਾਰੀ ਜਿਹੜੀ ਹੁੰਦੀ ਹੈ, ਬੜੀ ਸਰਲ ਹੁੰਦੀ ਹੈ, ਸਧਾਰਨ ਹੁੰਦੀ ਹੈ ਤੇ ਇਹ ਜਿਹੜੇ ਲੋਕਾਂ ਦੇ ਲੋਕ ਵਿਸ਼ਵਾਸ ਤਹਿਤ ਕਿਸੇ ਨਾ ਕਿਸੇ ਉਹਨਾਂ ਦੀ ਹਿੱਤ ਦੀ ਪੂਰਤੀ ਵਾਸਤੇ ਕੀਤੀ ਹੁੰਦੀ ਹੈ। ਇਹਦੇ ਵਿੱਚ ਜਿਵੇਂ ਗੋਹੇ ਆ ਜਾਂਦੀ, ਮਿੱਟੀ ਆਉਂਦੀ ਹੈ, ਕਲੀ ਆ ਜਾਂਦੀ ਹੈ ਜਾਂ ਗੇਰੂਆ, ਇਸ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਤੇ ਇਸ ਦੇ ਵਿੱਚ ਜਿਹੜੇ ਹੁੰਦੇ ਨੇ ਸੁਆਣੀ, ਜਿਹਨੂੰ ਜਿਹੜੀ ਘਰ ਦੀ ਔਰਤ ਹੁੰਦੀ ਹੈ, ਜਿਹੜਾ ਮੁੱਖ ਦਰਵਾਜ਼ਾ ਹੁੰਦਾ ਉਹਦੇ ਜਿਹੜੇ ਆਸੇ ਪਾਸੇ ਜਿਹੜੇ ਵਿਹੜੇ ਹੁੰਦੇ ਨੇ, ਚੁੱਲ੍ਹਾ ਚੌਂਕਾ ਹੁੰਦਾ ਹੈ ਤੇ ਦਾਣਿਆਂ ਵਾਲੀ ਜਿਹੜੀ ਕੋਠੀ ਹੁੰਦੀ, ਭੜੋਲੀਆਂ ਹੁੰਦੀਆਂ ਨੇ, ਗਹੀਰੇ ਹੁੰਦੇ ਨੇ, ਇਹਨਾਂ ਦੇ ਕੀ ਹੁੰਦੇ ਨੇ ਉੱਤੇ ਉਹ ਲੋਕ ਚਿੱਤਰ ਜਿਹੜੇ ਹੈਗੇ ਨੇ ਉਹ ਆਪਣੇ ਵੱਲੋਂ ਬਣਾਉਂਦੀ ਹੈ। ਆਮ ਤੌਰ ਤੇ ਜਿਹੜੀ ਚਿੱਤਰਕਾਰੀ ਹੁੰਦੀ ਹੈ ਮੇਲਿਆਂ, ਤਿਉਹਾਰਾਂ ਤੇ ਜਿਵੇਂ ਫਸਲਾਂ ਦੀ ਕਟਾਈ ਹੁੰਦੀ ਹੈ, ਵਿਆਹ ਸ਼ਾਦੀ ਦੇ ਇਸ ਤਰ੍ਹਾਂ ਦੇ ਮੌਕੇ ਹੁੰਦੇ ਨੇ, ਉਦੋਂ ਇਹ ਚੀਜ਼ਾਂ ਜਿਹੜੀਆਂ ਵੱਡੇ ਵੱਡੇ ਜਿਹੜੀਆਂ ਚੀਜ਼ਾਂ ਟਾਈਮ ਦੇ ਉੱਤੇ ਇਹ ਕੀਤੀ ਜਾਂਦੀ ਹੈ। ਸੈਕਿੰਡ ਇਸ ਦੇ ਵਿੱਚ ਸਾਡੇ ਕੋਲ ਆ ਜਾਂਦੀ ਮਿਊਰਲ ਚਿੱਤਰਕਾਰੀ। ਇਹ ਕੀ ਹੁੰਦੀ ਹੈ? ਸਫੈਦੀ ਕਰਕੇ ਕਿਸੇ ਕੰਧ ਦੇ ਉੱਤੇ, ਉਹਦੇ ਉੱਤੇ ਫਿਰ ਡਰਾਇੰਗ ਕਰਕੇ ਉਹਦੇ ਵਿੱਚ ਰੰਗ ਭਰਨ ਵਾਲੀ ਹੁੰਦੀ ਹੈ, ਠੀਕ ਹੈ। ਤੇ ਜੋ ਕਿ ਮਿਊਰਲ ਚਿੱਤਰ ਅਖਵਾਉਂਦੇ ਨੇ ਜਿਹੜੇ ਇਸ ਤਰੀਕੇ ਦੇ ਹੁੰਦੇ ਨੇ। ਪੰਜਾਬ ਦੇ ਵਿੱਚ ਜਿਹੜੇ ਮਿਊਰਲ ਚਿੱਤਰਕਾਰ ਨੇ ਉਹ ਖਾਸ ਥਾਵਾਂ ਦੇ ਉੱਤੇ ਹੀ ਸਾਨੂੰ ਮਿਲਦੇ ਨੇ। ਤੇ ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਅਗਰ ਅਸੀਂ ਦੇਖਿਆ ਜਾਵੇ ਤਾਂ ਮੰਦਰ, ਕਿਲ੍ਹੇ ਆ ਜਾਂਦੇ ਨੇ, ਗੁਰਦੁਆਰੇ ਆ ਜਾਂਦੇ, ਮਹਿਲ ਆ ਜਾਂਦੇ ਨੇ, ਡੇਰੇ ਆ ਜਾਂਦੇ ਨੇ, ਇਹਨਾਂ ਦੇ ਉੱਤੇ ਸਾਨੂੰ ਜਿਹੜੇ ਹੈਗੇ ਮਿਊਰਲ ਚਿੱਤਰਕਾਰੀ ਮਿਲਦੀ ਹੈ। ਸੋ ਮਿਊਰਲ ਚਿੱਤਰਕਾਰੀ ਜਿਹੜੀ ਹੁੰਦੀ ਹੈ, ਉਹਨਾਂ ਦੇ ਜਿਹੜੇ ਵਿਸ਼ੇ ਹੁੰਦੇ ਨੇ, ਕੋਈ ਜਨਮ ਸਾਖੀਆਂ ਹੋ ਜਾਂਦੀਆਂ ਨੇ ਜਾਂ ਫਿਰ ਰਮਾਇਣ, ਮਹਾਭਾਰਤ, ਇਹਨਾਂ ਦੇ ਵਿੱਚੋਂ ਕੋਈ ਘਟਨਾਵਾਂ ਹੋ ਜਾਂਦੀਆਂ ਨੇ ਤੇ ਇਹਨਾਂ ਦੇ ਵਿੱਚ ਵਿਅਕਤੀ ਚਿੱਤਰ ਜਿਹੜੇ ਹੁੰਦੇ ਨੇ ਉਹ ਕਈ ਵਾਰੀ ਬਣਾਏ ਹੋਏ ਦਿਸਦੇ ਨੇ ਜ਼ਿਆਦਾਤਰ, ਠੀਕ ਹੈ। ਤੇ ਇਹਦੇ ਵਿੱਚ ਜ਼ਿਆਦਾਤਰ ਕੀ ਦਿਖਾਇਆ ਜਾਂਦਾ ਹੈ ਕਿ ਕੋਈ ਇਹੋ ਜਿਹਾ ਵੱਡਾ ਨਾਇਕ, ਉਸਦੇ ਪ੍ਰਤੀ ਸ਼ਰਧਾ ਭਾਵ ਜਿਹੜੇ ਹੁੰਦੇ ਨੇ, ਜਿਵੇਂ ਸਾਡੇ ਗੁਰੂ ਨਾਨਕ ਦੇਵ ਜੀ ਹੋ ਗਏ ਜਾਂ ਫਿਰ ਕੋਈ ਹੋਰ ਹੋ ਗਏ, ਇਸ ਤਰ੍ਹਾਂ ਦੀ ਚਿੱਤਰਕਾਰੀ ਜੇਕਰ ਉਹਨਾਂ ਪਰਸਨ ਨੂੰ ਖਾਸ ਦਿਖਾਇਆ ਜਾਂਦਾ ਹੈ ਨਾ, ਉਹਦੇ ਵਾਸਤੇ ਕੀਤੀ ਜਾਂਦੀ ਹੈ। ਥਰਡ ਸਾਡੇ ਕੋਲ ਆ ਜਾਂਦੇ ਕਲਮੀ ਚਿੱਤਰ ਜਾਂ ਫਿਰ ਨਿੱਕ ਚਿੱਤਰ ਆ ਜਾਂਦੇ ਹੈਗੇ ਨੇ। ਇਸ ਦੇ ਵਿੱਚ ਕੀ ਹੁੰਦੇ ਨੇ? ਛੋਟੇ ਆਕਾਰ ਦੇ ਹੁੰਦੇ ਨੇ, ਜਿਸ ਨੂੰ ਅਸੀਂ ਕਲਮੀ ਚਿੱਤਰ ਕਹਿ ਦਿੰਦੇ ਨੇ। ਇਸ ਕਿਸਮ ਦੇ ਜਿਹੜੇ ਚਿੱਤਰ ਹੁੰਦੇ ਨੇ ਉਹ ਜ਼ਿਆਦਾਤਰ ਕੀ ਹੁੰਦੇ ਨੇ? ਪੁਰਾਣੇ ਜਿਹੜੀਆਂ ਹੱਥ ਲਿਖਤ ਜਨਮ ਸਾਖੀਆਂ ਹੁੰਦੇ ਨੇ ਜਾਂ ਫਿਰ ਹੋਰਨਾਂ ਜਿਹੜੇ ਖਰੜੇ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਜਿਹੜੇ ਮਿਲਦੇ ਨੇ। ਤੇ ਲਾਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈਗਾ ਵਾ ਫਰੈਸਕੋ ਚਿੱਤਰ ਜਿਹੜੇ ਆ ਜਾਂਦੇ ਹੈਗੇ ਨੇ, ਇਹਨਾਂ ਦੇ ਵਿੱਚ ਜਿਹੜੇ ਗਿੱਲੇ ਪਲਸਤਰ ਹੁੰਦੇ ਨੇ ਉਹਨਾਂ ਨੂੰ ਛਿੱਲ ਕੇ ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਵਿੱਚ ਰੰਗ ਭਰ ਲਏ ਜਾਂਦੇ ਨੇ। ਤੇ ਇਹ ਜ਼ਿਆਦਾਤਰ ਜਿਹੜੇ ਇਸ ਤਰੀਕੇ ਦੇ ਚਿੱਤਰ ਹੁੰਦੇ ਨੇ ਫਰੈਸਕੋ, ਇਹ ਜਿਹੜੇ ਕੁਦਰਤ ਦੇ ਨਾਲ ਰਿਲੇਟਡ ਹੀ ਸਾਨੂੰ ਮਿਲਦੇ ਨੇ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਹੋਰ ਹਾਂ, ਹੁਣ ਦੇਖੋ, ਜਿਹੜੇ ਪੰਜਾਬ ਦੇ ਜਿਹੜੇ ਦੇਖੇ ਜਾਂਦੇ ਨਾ ਲੋਕ ਕਲਾਵਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹਨਾਂ ਦੇ ਵਿੱਚ ਅਗਰ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਕਿ ਮੂਰਤੀਕਾਰੀ ਜਿਹੜੀ ਹੁੰਦੀ ਨੇ, ਤੇ ਉਹਦੇ ਵਿੱਚ ਮੂਰਤੀ ਬਣਾ ਕੇ ਉਹਨਾਂ ਦੀ ਪੂਜਾ ਕਰਨ ਦਾ ਕਾਫੀ ਜਿਹੜਾ ਹੈਗਾ ਰਿਵਾਜ਼ ਰਿਹਾ ਹੈਗਾ ਵਾ। ਹੜੱਪਾ, ਮੋਹਨਜੋਦੜੋ ਦੇ ਵਿੱਚ ਵੀ ਮਿਲਦੀਆਂ ਨੇ। ਤੇ ਪੰਜਾਬ ਦੇ ਵਿੱਚ ਲੋਕ ਦੇਵੀਆਂ ਜਿਵੇਂ ਸਾਂਝੀ ਦੇਵੀ ਦੀ ਮੂਰਤੀ ਬਣਾ ਕੇ ਪੂਜਾ ਕੀਤੀ ਜਾਂਦੀ ਹੈ ਤੇ ਮੇਨ ਆ ਜਾਂਦਾ ਹੈਗਾ ਵਾ ਇਸ ਵਿੱਚ, ਤੇ ਇਹਨੂੰ ਲੋਕ ਵਿਸ਼ਵਾਸ ਤੇ ਧਰਮ ਦੇ ਨਾਲ ਜ਼ਿਆਦਾਤਰ ਰਿਲੇਟਡ ਕਰਕੇ ਜੋੜਿਆ ਜਾਂਦਾ ਹੈਗਾ ਵਾ। ਹੁਣ ਨਵਰਾਤਰੇ ਦੇ ਦੌਰਾਨ ਜਿਹੜੀ ਕੰਧ ਉੱਤੇ, ਠੀਕ ਹੈ, ਬਣਾਈ ਜਾਂਦੀ ਹੈਗੀ ਸੀ, ਤੇ ਇਹ ਉਹਨਾਂ ਦੀ ਮੂਰਤੀ ਕਲਾ ਦੇ ਬਾਰੇ ਆ ਜਾਂਦੇ ਹੈਗੇ ਨੇ। ਤੇ ਬਾਅਦ ਦੇ ਵਿੱਚ ਇਸ ਤੋਂ ਇਲਾਵਾ ਅਹੋਈ ਮਾਤਾ ਦੀ ਮੂਰਤੀ ਬਣਾਉਣਾ ਤੇ ਬੱਚਿਆਂ ਦੇ ਮਤਲਬ ਬੱਚਿਆਂ ਨੂੰ ਬਚਾਉਣਾ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ। ਤੇ ਇਸ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਕਾਫੀ ਦੇਵੀ ਆ ਜਾਂਦੇ, ਦੇਵਤੀਆਂ ਦੇਵੀ ਆ ਜਾਂਦੇ ਨੇ, ਉਹਨਾਂ ਦੀਆਂ ਜਿਹੜੀਆਂ ਮੂਰਤੀਆਂ ਬਣਾਈਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਵੀ ਹੋਰ ਸਾਡੇ ਕੋਲ ਜਿਵੇਂ ਮੇਲੇ ਤਿਉਹਾਰ ਹੋ ਜਾਂਦੇ ਨੇ, ਉਹਦੇ ਜਦੋਂ ਟਾਈਮ ਹੁੰਦਾ ਤਾਂ ਘਰਾਂ ਦੇ ਉੱਤੇ ਵੀ ਪੇਂਟਿੰਗ ਰੰਗੀਨੀ ਇਸ ਤਰੀਕੇ ਦੇ ਆ ਜਾਂਦੇ ਨੇ ਬਣਾਉਣੇ, ਤੇ ਬੱਚੇ ਜਿਹੜੇ ਖਾਸ ਕਰਕੇ ਉਹਨਾਂ ਦੇ ਮਿੱਟੀ ਦੇ ਮੋਰ, ਤੋਤੇ, ਕਬੂਤਰ, ਚਿੜੀਆਂ, ਇਸ ਤਰੀਕੇ ਦੇ ਜਿਹੜੇ ਚਿੱਤਰ ਹੈ ਉਹ ਜ਼ਿਆਦਾਤਰ ਬਣਾਏ ਜਾਂਦੇ ਨੇ। ਸੋ ਇਹ ਜਿਹੜੇ ਹੈਗੇ ਨੇ ਸਾਡੇ ਕੋਲ ਲੋਕ ਕਲਾਵਾਂ ਖਾਸ ਖਾਸ ਟਾਈਮ ਦੇ ਉੱਤੇ ਜਿਹੜੇ ਹੈਗੇ ਨੇ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਨੈਕਸਟ ਸਾਡੇ ਕੋਲ ਇਸ ਦੇ ਵਿੱਚ ਟੌਪਿਕ ਆ ਜਾਂਦਾ ਹੈਗਾ ਵਾ ਪੰਜਾਬ ਦੇ ਜਿਹੜੇ ਲੋਕ ਮੇਲੇ। ਤੇ ਇਹ ਜਿਹੜੇ ਲੋਕ ਮੇਲੇ ਨੇ, ਇਹ ਅਸੀਂ ਪਹਿਲੋਂ ਬਹੁਤ ਵਾਰ ਜਿਹੜਾ ਪੜ੍ਹ ਚੁੱਕੇ ਹਾਂ, ਬਟ ਫਿਰ ਵੀ ਥੋੜ੍ਹਾ ਜਿਹਾ ਮੈਂ ਕਿਹਾ ਸੀ ਕਿ ਇਹਦੇ ਬਾਰੇ ਵੀ ਇੱਕ ਅੱਧਾ ਵਾਰੀ ਪੜ੍ਹਾ ਦਾਂਗੀ। Just minute. ਹੁਣ ਲੋਕ ਮੇਲੇ ਜਿਹੜੇ ਹੈਗੇ ਨੇ, ਇਹ ਜ਼ਿਆਦਾਤਰ ਡਿਟੇਲਸ ਵਿੱਚ ਤਾਂ ਮੈਂ ਤਾਂ ਨਹੀਂ ਲਿਖੇ ਹੈਗੇ ਕਿਉਂਕਿ ਸਾਨੂੰ ਇਹ ਪਤਾ ਹੈ। ਇਸ ਤੋਂ ਇਲਾਵਾ ਇੱਕ ਟੌਪਿਕ ਸਾਡਾ ਉਹ ਰਹਿ ਗਿਆ ਸੀ ਲੋਕ ਵਿਸ਼ਵਾਸ ਬਾਰੇ, ਸੋ ਉਹ ਵੀ ਅਸੀਂ ਜਿਹੜਾ ਹੈਗਾ ਵਾ ਦੇਖ ਲਾਂਗੇ, ਬਟ ਇੱਕ ਟੌਪਿਕ ਪਹਿਲਾਂ ਇਹ ਵਾਲਾ ਪੜ੍ਹਾ ਲੈਂਦੇ ਹਾਂ, ਬਾਅਦ ਚ ਦੂਸਰਾ ਵੇਖਦੇ ਹਾਂ। ਪੰਜਾਬੀ ਖਾਣ ਪੀਣ। ਖਾਣ ਪੀਣ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦਾ ਸਾਡੇ ਇੱਥੇ ਚੱਲਦਾ ਹੈ ਖਾਣ ਪੀਣ, ਤੇ ਜ਼ਿਆਦਾਤਰ ਜਿਹੜੇ ਹੈਗੇ ਨੇ ਕਿ ਕੁਝ ਲੋਕਾਂ ਵਾਸਤੇ ਥੋੜ੍ਹੇ ਟਾਈਮ ਦੀ ਰੋਟੀ ਮਿਲ ਜਾਏ ਉਹ ਜ਼ਿਆਦਾ ਉਹਨਾਂ ਨੂੰ ਇੱਕ ਵਧੀਆ ਹੁੰਦੀ ਸੀ, ਬਟ ਚਾਰ ਜਿਹੜੇ ਹੈਗੇ ਵੇਲੇ ਦਾ ਖਾਣਾ ਜ਼ਿਆਦਾਤਰ ਇੱਥੇ ਕੀ ਕਹਿੰਦੇ ਖਾਂਦੇ ਨੇ, ਜਿਸ ਦੇ ਵਿੱਚ ਛਾਹ ਵੇਲਾ ਆ ਜਾਂਦਾ ਹੈਗਾ ਵਾ। ਤੇ ਛਾਹ ਵੇਲਾ ਦੇ ਵਿੱਚ ਜਿਵੇਂ ਸਵੇਰ ਦਾ ਨਾਸ਼ਤਾ ਜ਼ਿਆਦਾਤਰ ਜਿਹੜੇ ਬਹੁਤਾ ਬਹੁਤ ਸਵੇਰੇ ਇਸ ਵਕਤ ਨਹੀਂ ਹੁੰਦਾ ਇਹ ਹੈਗਾ ਵਾ। ਤੇ ਇੱਕ ਜਿਹੜੇ ਲੋਕੀ ਕੇਵਲ ਚਾਹ ਵੇਲੇ ਹੀ ਆਪਣਾ ਜਿਹੜਾ ਭੋਜਨ ਹੈ ਜਿਹੜਾ ਜ਼ਿਆਦਾਤਰ ਆਰੰਭ ਕਰਦੇ ਨੇ, ਜਿਵੇਂ ਪਰੌਂਠੇ ਹੋ ਗਏ, ਫੁਲਕੇ ਹੋ ਗਏ, ਜਾਂ ਫਿਰ ਕਈ ਜਾਣੇ ਮਕਈ ਦੀ ਰੋਟੀਆਂ ਜਾਂ ਫਿਰ ਦਹੀਂ ਹੋ ਗਏ, ਲੱਸੀ ਹੋ ਗਈ। ਇਹ ਜ਼ਿਆਦਾਤਰ ਪੁਰਾਣੇ ਪਿੰਡਾਂ ਦੀ ਗੱਲ ਕੀਤੀ ਗਈ ਹੈ ਜਿੱਥੇ ਜਿਹੜਾ ਭੋਜਨ ਚੱਲਦਾ ਸੀ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਦੁਪਹਿਰ ਦਾ ਖਾਣਾ, ਜਿਸ ਦੇ ਵਿੱਚ ਜਿਹੜੀ ਰੋਟੀ ਹੈ 12 ਵਜੇ ਤੋਂ 2 ਵਜੇ ਦੇ ਵਿੱਚ ਕਦੇ ਵੀ ਖਾਧੀ ਜਾ ਸਕਦੀ ਹੈ। ਸਾਦੀ ਦਾਲ ਹੁੰਦੀ ਸੀ, ਪਹਿਲੋਂ ਦੀ ਗੱਲ ਕੀਤੀ ਗਈ ਹੈ, ਤੇ ਰੋਟੀ ਤੇ ਦਾਲ ਜਿਹੜੇ ਸੀ ਉਹ ਜ਼ਿਆਦਾਤਰ ਦੇਸੀ ਘਿਓ ਉਸ ਦੇ ਵਿੱਚ ਪਾਇਆ ਜਾਂਦਾ ਸੀ। ਬਾਅਦ ਦੇ ਵਿੱਚ ਫਿਰ ਗੁੜ ਖਾਧਾ ਜਾਂਦਾ ਸੀ ਤੇ ਕਈ ਵਾਰੀ ਸਾਉਣ ਭਾਦੋ ਦੀਆਂ ਜਿਹੜੀਆਂ ਬਰਸਾਤਾਂ ਤੋਂ ਜਦੋਂ ਖੁਸ਼ ਹੋ ਕੇ ਜਦੋਂ ਉਸ ਟਾਈਮ ਆਉਂਦਾ ਸੀ ਤਾਂ ਪੂੜੇ, ਗੁਲਗੁਲੇ, ਖੀਰ ਇਹ ਵੀ ਬਣਾਏ ਜਾਂਦੇ ਸੀ। ਸਾਉਣ ਦੇ ਮਹੀਨੇ ਵਿੱਚ ਜਿਹੜਾ ਖੀਰ ਹੈ ਉਹ ਜ਼ਿਆਦਾਤਰ ਖਾਈ ਜਾਂਦੀ ਸੀ। ਅੱਗੇ ਆਏ ਤਾਂ ਸਾਡੇ ਕੋਲ ਲੋਢੇ ਵੇਲਾ, ਤੇ ਲੋਢੇ ਵੇਲੇ ਦੇ ਵਿੱਚ ਜੇਕਰ ਦੇਖਿਆ ਜਾਵੇ ਘਰਾਂ ਦੇ ਬਾਹਰ ਜਿਹੜੇ ਅਗਰ ਦੇਖਿਆ ਜਾਵੇ ਤਾਂ ਕੱਚੇ ਜਿਹੜੇ ਛੋਲੇ ਆ ਉਹਨਾਂ ਦੀਆਂ ਭੁੰਨੀਆਂ ਹੋਈਆਂ ਜਿਹੜੀਆਂ ਹੋਲਾਂ ਤੇ ਗੰਨੇ ਦੀ ਰੋਹ ਤੇ ਕੜਾਹੇ ਜਿਹੜਾ ਹੁੰਦਾ ਵਾ ਉਹਦੇ ਜਿਹੜਾ ਗੁੜ ਹੁੰਦਾ ਸੀ ਉਹਦੇ ਨਾਲ ਹੀ ਇਹ ਟਾਈਮ ਸਾਰ ਲਿਆ ਜਾਂਦਾ ਸੀ। ਘਰ ਵਿੱਚ ਕੀ ਹੈਗਾ ਸੀ, ਘੁੰਗਣੀਆਂ, ਠੀਕ ਹੈ, ਤੇ ਇਹ ਉਹਦੇ ਵਿੱਚ ਖੰਡ, ਗੁੜ, ਘਿਓ ਵਾਲੇ ਜਿਹੜੇ ਸੱਤੂਆਂ ਦੇ ਨਾਲ ਇਹ ਜਿਹੜਾ ਟਾਈਮ ਸੀ ਲੋਢੇ ਵੇਲੇ ਦਾ ਉਹ ਸਾਰ ਲਿਆ ਜਾਂਦਾ ਸੀ। ਤੇ ਲਾਸਟ ਜਿਹੜਾ ਰਾਤ ਦਾ ਖਾਣਾ ਹੈਗਾ ਸੀ, ਇਸ ਦੇ ਵਿੱਚ ਕੀ ਹੁੰਦੇ ਸੀ, ਦਾਲ ਚੌਲ, ਕੜ੍ਹੀ ਹੋ ਗਈ, ਕਾਲੇ ਛੋਲਿਆਂ ਦੀ ਸਬਜ਼ੀ, ਇਹ ਜ਼ਿਆਦਾਤਰ ਖੁਰਾਕ 'ਚ ਕਹਿੰਦੇ ਪਹਿਲਾਂ ਜ਼ਿਆਦਾ ਖਾਂਦੇ ਸੀ। ਇਸ ਤੋਂ ਇਲਾਵਾ ਉਸ ਟਾਈਮ ਜਿਹੜੇ ਜਿਹੜੇ ਟਾਈਮ ਦੀਆਂ ਸਬਜ਼ੀਆਂ ਸੀ ਉਹ ਨਾਲ ਜ਼ਰੂਰ ਹੁੰਦੀਆਂ ਸੀ। ਜ਼ਿਆਦਾਤਰ ਜਿਹੜੇ ਹੈਗੇ ਸੀ ਖੇਤਾਂ 'ਚ ਕੰਮ ਕਰਦੇ ਸੀ, ਉਹਨਾਂ ਨੂੰ ਜਦੋਂ ਵੀ ਭੁੱਖ ਲੱਗਦੀ ਸੀ ਉਹ ਕੀ ਹੈਗੇ ਸੀ, ਜੇਕਰ ਉਹਨਾਂ ਦੇ ਲਾਗੇ ਗਾਜਰਾਂ ਹੁੰਦੀਆਂ ਸੀ, ਸ਼ਲਗਮ ਹੁੰਦੇ ਸੀ, ਉਹ ਨਾਲ ਨਾਲ ਖਾ ਲੈਂਦੇ ਸੀ, ਗੰਨੇ ਵੀ ਵਗੈਰਾ ਜਿਹੜੇ ਚੂਪ ਲੈਂਦੇ ਸੀ। ਸੋ ਇਸ ਤੋਂ ਇਲਾਵਾ ਮਿੱਠਾ ਜਿਹੜਾ ਹੈਗਾ ਸੀ ਨਾ ਉਹ ਜ਼ਿਆਦਾਤਰ ਜਿਹੜਾ ਇੱਥੇ ਖਾਇਆ ਜਾਂਦਾ ਸੀ ਤੇ ਪੰਜਾਬ ਦੇ ਵਿੱਚ ਅਜੇ ਵੀ ਜਿਹੜਾ ਹੈਗਾ ਵਾ ਪਸੰਦ ਕੀਤਾ ਜਾਂਦਾ ਸੀ। ਮਸਾਲੇਦਾਰ ਜਿਹੜਾ ਭੋਜਨ ਹੈ ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾਤਰ ਇੱਥੇ ਕੀ ਹੈਗੇ ਨੇ, ਖਾਣਾ ਪਸੰਦ ਕਰਦੇ ਨੇ ਪੰਜਾਬ ਦੇ ਲੋਕ, ਇਸ ਦੇ ਵਾਸਤੇ ਹੀ ਜਾਣੇ ਜਾਂਦੇ ਨੇ। ਇਸ ਤੋਂ ਇਲਾਵਾ ਨੈਕਸਟ ਜਿਹੜਾ ਹੈਗਾ ਇਹ ਛੋਟਾ ਜਿਹਾ ਟੌਪਿਕ ਸੀ, ਸੋ ਇਸ ਕਰਕੇ ਮੈਂ ਜ਼ਿਆਦਾ ਜਿਹੜਾ ਹੈਗਾ ਵਾ ਉਹ ਲੰਬਾ ਨਹੀਂ ਕੀਤਾ। ਓਕੇ, ਰੁਕ ਜਾਓ ਜ਼ਰਾ ਹੁਣ। ਓਕੇ, ਸੋ ਨੈਕਸਟ ਜਿਹੜਾ ਪੰਜਾਬ ਦੇ ਮੇਲੇ ਦੇ ਤਿਉਹਾਰ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਾਡੇ ਕੋਲ ਮਿਲਦਾ ਹੈ ਟੌਪਿਕ, ਉਹ ਹੈਗਾ ਇਹ ਸਾਡੇ ਕੋਲ ਜਰਗ ਦਾ ਮੇਲਾ। ਸੋ ਜਰਗ ਦਾ ਜਿਹੜਾ ਮੇਲਾ ਹੈਗਾ ਏ, ਇਹ ਤੁਹਾਨੂੰ ਪਤਾ ਹੀ ਹੈ ਕਿ ਮਾਲਵੇ ਦੇ ਸਿੱਧ ਨਗਰ ਉਹਨਾਂ ਦੇ ਨੇੜੇ ਕਸਬਾ ਹੈਗਾ ਵਾ ਜਰ, ਜਿਸ ਦੇ ਵਿੱਚ ਗਣ ਕਾਰਨ ਹੀ ਜਰਗ ਦੇ ਮੇਲੇ ਦਾ ਨਾਂ ਜਿਹੜਾ ਹੈਗਾ ਵਾ ਉਹ ਪਿਆ ਸੀ, ਠੀਕ ਹੈ। ਸੋ ਇਹ ਜਿਹੜਾ ਮੇਲਾ ਹੈਗਾ ਸੀ ਇਹ ਚੇਤ ਦੇ ਮਹੀਨੇ ਬਾਸੜੀਏ ਦਾ ਮੇਲਾ ਵੀ ਇਸਨੂੰ ਕਹਿੰਦੇ ਨੇ। ਬਾਸੜੀਏ ਜਾਂ ਬਾਹੜੀਏ ਦਾ ਅਰਥ ਕੀ ਹੁੰਦਾ ਹੈ ਇਸ ਦੇ ਵਿੱਚ? ਬੇਹਾਪਨਾ, ਠੀਕ ਹੈ।
ਸੋ ਚੇਤ ਦੇ ਪਹਿਲੇ ਮੰਗਲਵਾਰ ਦੀ ਸਵੇਰ ਤੋਂ ਇੱਕ ਦਿਨ ਪਹਿਲਾਂ ਗੁਲਗੁਲੇ ਇੱਥੇ ਪਕਾਏ ਜਾਂਦੇ ਨੇ। ਰਾਤ ਨੂੰ ਜਿਹੜੇ ਹੈਗੇ ਨੇ ਸੱਚੇ ਰੱਖ ਕੇ ਦੂਜੇ ਦਿਨ ਜਦੋਂ ਬੇਹੇ ਹੋ ਜਾਣ ਤਾਂ ਮਾਤਾ ਰਾਣੀ ਦੀ ਪੂਜਾ ਕਰਕੇ ਪਹਿਲਾਂ ਗਧੇ ਜਿਹੜੇ ਨੇ ਉਹਨਾਂ ਨੂੰ ਖਵਾ ਕੇ ਫਿਰ ਆਪ ਖਾਧੇ ਜਾਂਦੇ ਨੇ। ਗੁਲਗੁਲੇ ਬੇਹੇ ਖਾਣ ਤੋਂ ਹੀ ਇਸ ਦਾ ਨਾਮ ਜਿਹੜਾ ਹੈਗਾ ਸੀ ਬਾਸੜੀਆ ਜਿਹੜਾ ਹੈਗਾ ਸੀ ਜਾਂ ਬਾਹੜੀਆ ਇਹ ਪਿਆ ਸੀ। ਸੋ ਇਹ ਜਿਹੜਾ ਤਿਉਹਾਰ ਹੈਗਾ ਵਾ, ਖਾਸ ਕਰਕੇ ਜਿਹੜਾ ਮਾਲਵਾ, ਜਿਵੇਂ ਪੁਆਧ ਦੇ ਜਿਹੜੇ ਪਿੰਡ ਹੈਗੇ ਨੇ, ਉਹਦੇ ਵਿੱਚ ਮਨਾਇਆ ਜਾਂਦਾ ਹੈ। ਜਿਸ ਘਰ ਦੇ ਜੀਅ ਨੂੰ ਕੋਈ ਮਾਤਾ ਨਿਕਲੀ ਹੋਵੇ ਤੇ ਉਹ ਸੁਖਨਾ ਉਹਨੇ ਚੜਾਉਣੀ ਹੋਵੇ ਤੇ ਇਹ ਜਿਹੜੀ ਚੀਜ਼ ਹੈ ਉਸ ਸਮੇਂ ਜਿਹੜੇ ਕੀਤਾ ਜਾਂਦਾ ਹੈ। ਅੱਗੇ ਦੇਖੋ, ਇਹ ਜ਼ਿਆਦਾਤਰ ਜਿਹੜਾ ਮੇਲਾ ਹੁੰਦਾ ਹੈ ਨਾ, ਇਹ ਸੀਤਲਾ ਦੇਵੀ ਜਿਹੜੇ ਆ ਉਹਨਾਂ ਨੂੰ ਰਿਝਾਉਣ ਵਾਸਤੇ ਕੀਤਾ ਜਾਂਦਾ ਹੈ। ਤੇ ਮੇਲਾ ਜਿਹੜਾ ਇੱਕ ਟੋਭੇ ਦੁਆਲੇ ਲੱਗਦਾ ਹੈ ਤੇ ਮਾਤਾ ਦੀ ਜਿਹੜੀ ਪੂਜਾ ਹੁੰਦੀ ਹੈ ਉਹ ਕਰਨ ਵੇਲੇ ਟੋਭੇ ਚੋਂ ਮਿੱਟੀ ਕੱਢ ਕੇ ਇੱਕ ਮਟੀਲਾ ਜਿਹਾ ਖੜਾ ਕਰ ਲੈਂਦੇ ਨੇ ਤੇ ਇਸ ਨੂੰ ਹੀ ਮਾਤਾ ਦਾ ਜਿਹੜਾ ਰੂਪ ਮੰਨ ਕੇ ਇੱਥੇ ਹੀ ਸਾਰਾ ਕੁਝ ਚੜਾਇਆ ਜਾਂਦਾ ਹੈਗਾ ਵਾ। ਖੋਤੇ ਨੂੰ ਸੀਤਲਾ ਦੇਵੀ ਦਾ ਵਾਹਨ ਮੰਨਿਆ ਜਾਂਦਾ ਹੈ, ਇਸ ਲਈ ਖੋਤੇ ਦੀ ਗੁਲਗੁਲੀਆਂ ਉਹਨਾਂ ਨੂੰ ਜਾਂ ਫਿਰ ਬੱਕਲੀਆਂ ਉਹਨਾਂ ਵਾਸਤੇ ਇਹ ਜਿਹੜੇ ਹੈਗੇ ਨੇ ਉਹਨਾਂ ਨੂੰ ਸੇਵਨ ਕਰਵਾਇਆ ਜਾਂਦਾ ਹੈ। ਤੇ ਪ੍ਰਸੰਨਤਾ ਜੇਕਰ ਖੋਤਾ ਜ਼ਿਆਦਾਤਰ ਹੀਣੇ ਜਾਂ ਫਿਰ ਉਹ ਇਸ ਤਰ੍ਹਾਂ ਆਵਾਜ਼ ਕੱਢੇ ਤਾਂ ਕੀ ਹੈਗਾ ਸੀ, ਉਹ ਮੰਨਿਆ ਜਾਂਦਾ ਹੈ ਕਿ ਮਾਤਾ ਰਾਣੀ ਪ੍ਰਸੰਨ ਹੋ ਗਈ ਹੈ। ਠੀਕ ਹੈ, ਅੱਗੇ ਨੈਕਸਟ ਸਾਡੇ ਕੋਲ ਮਿਲਦਾ ਹੈਗਾ ਵਾ ਛਪਾਰ ਦਾ ਮੇਲਾ। ਸੋ ਇਹ ਜਿਹੜਾ ਮੇਲਾ ਹੈਗਾ ਨਾ, ਪੰਜਾਬ ਦੇ ਕਹਿੰਦੇ ਜਿੰਨੇ ਵੀ ਜਿਹੜੇ ਮੇਲੇ ਨੇ ਉਹਨਾਂ ਚੋਂ ਪੰਜਾਬੀਆਂ ਦੇ ਸਭ ਤੋਂ ਜ਼ਿਆਦਾ ਵਧੇਰੇ ਰੰਗੀਨ ਇਹ ਮੰਨਿਆ ਜਾਂਦਾ ਹੈ। ਤੇ ਇੱਥੇ ਕੀ ਹੈਗਾ ਵਾ, ਗੁੱਗੇ ਪੀਰ ਦੀ ਇੱਕ ਮੜੀ ਜਿਹੜੀ ਹੈਗੀ ਆ ਦੱਖਣੀ ਗੁੱਠੇ ਕਹਿੰਦੇ ਨੇ। ਸੋ ਉੱਥੇ ਇੱਕ ਗੁੱਗੇ ਪੀਰ ਦੀ ਮਾੜੀ ਹੁੰਦੀ ਹੈ ਤੇ ਜਿਹੜੇ ਗੁੱਗੇ ਦੇ ਜਿਹੜੇ ਭਗਤ ਹੈ ਤੇ ਰਾਜਸਥਾਨ ਦੇ ਕਿਸੇ ਮਾੜੀ ਜਿਹੜੀ ਹੁੰਦੀ ਆ ਉੱਥੋਂ ਇੱਕ ਮਿੱਟੀ ਲਿਆ ਕੇ ਤੇ ਉਹ ਫਿਰ ਕੀ ਗਏ ਉਹਨਾਂ ਨੇ ਇੱਥੇ ਸਥਾਪਨਾ ਕੀਤੀ ਸੀ। ਪਿੰਡ ਹੈਗਾ ਸੀ ਦੱਖਣੀ ਗੁੱਠੇ, ਠੀਕ ਹੈ, ਉੱਥੇ ਗੁੱਗੇ ਪੀਰ ਦੀ ਮਾੜੀ ਉੱਥੇ ਹੈਗੀ ਹੈ ਤੇ ਉੱਥੇ ਜਿਹੜੇ ਕਿਸੇ ਭਗਤ ਨੇ ਕੀ ਲਿਆ ਕੇ ਰਾਜਸਥਾਨ ਤੋਂ ਮਿੱਟੀ ਲਿਆ ਕੇ ਤੇ ਉੱਥੇ ਕੀ ਹੈਗਾ ਸੀ 1890 ਜਿਹੜੇ ਬਿਕਰਮੀ ਸੰਮਤ ਜਿਹੜਾ ਸੀ ਉੱਥੇ ਕੀ ਇੱਕ ਸਥਾਪਨਾ ਕੀਤੀ ਸੀ, ਉਦੋਂ ਤੋਂ ਹੀ ਇਹ ਮੇਲਾ ਜਿਹੜਾ ਉੱਥੇ ਮਨਾਇਆ ਆਇਆ ਜਾ ਰਿਹਾ ਹੈਗਾ। ਜ਼ਿਆਦਾਤਰ ਕੀ ਹੈਗਾ ਸੀ ਪੀਰ ਦੀ ਪੂਜਾ ਹਿੱਤ ਉਹ ਇਹ ਜਿਹੜਾ ਹੈਗਾ ਮੇਲਾ ਮਨਾਇਆ ਜਾਂਦਾ ਹੈ। ਤੇ ਇਸ ਦਿਨ ਕੀ ਹੁੰਦਾ, ਜਿਹੜੀ ਗੁੱਗੇ ਦੀ ਮਾੜੀ ਹੁੰਦੀ ਆ ਉਹਦੇ ਲਾਗੇ 7 ਵਾਰੀ ਮਿੱਟੀ ਕੱਢਦੇ ਨੇ ਤੇ ਇਸ ਤਰ੍ਹਾਂ ਜਿਹੜਾ ਕਰਨ ਵਾਲਾ ਵਿਅਕਤੀ ਹੁੰਦਾ ਨਾ, ਉਹਦੇ ਉੱਤੇ ਕਹਿੰਦੇ ਮਿਹਰ ਮੰਨੀ ਜਾਂਦੀ ਹੈਗੀ ਹੈ। ਤੇ ਇਸ ਮਿੱਟੀ ਨੂੰ ਸੱਪ ਨਾਲ ਡੰਗੇ ਥਾਂ ਦੀ ਜਿਹੜੀ ਇੱਕ ਗੁਣਕਾਰੀ ਉਸ ਦੇ ਵਾਸਤੇ ਮੰਨਿਆ ਜਾਂਦਾ ਹੈ। ਸਰਪ ਪੂਜਾ ਦਾ ਇਹ ਪ੍ਰਤੀਕ ਮੰਨਿਆ ਜਾਂਦਾ ਹੈ, ਠੀਕ ਹੈ। ਤੇ ਜ਼ਿਆਦਾਤਰ ਬਹੁਤ ਸਾਰੇ ਲੋਕੀ ਇਸ ਦਿਨ ਗੁੱਗੇ ਪੀਰ ਦੀ ਜਿਹੜੀ ਚੌਂਕੀ ਹੈ ਉਹ ਭਰਨ ਆਉਂਦੇ ਨੇ। ਤੇ ਬਾਲਮੀਕੀਆਂ ਦੇ ਵਿੱਚ ਗੁੱਗੇ ਨੂੰ ਬਹੁਤ ਜ਼ਿਆਦਾ ਮਾਨਤਾ ਜਿਹੜੀ ਹੈਗੀ ਹੈ ਉਹ ਇਹ ਮਿਲੀ ਹੋਈ ਹੈ, ਠੀਕ ਹੈ। ਤੇ ਇਸ ਦਿਨ ਕੀ ਕਰਦੇ ਨੇ ਉਹ, ਮੋਰ ਪੰਖੀਆ ਜਿਹੜੇ ਹੁੰਦੇ ਨੇ, ਝੰਡੇ ਹੱਥ ਵਿੱਚ ਉਚੇਚੇ ਤੌਰ ਤੇ ਫੜਦੇ ਨੇ ਤੇ ਸ਼ਰਧਾ ਦੇ ਜਿਵੇਂ ਆਪਣੇ ਇੱਕ ਫੁੱਲ ਭੇਟ ਕਰਨ ਵਾਸਤੇ ਕਰਦੇ ਨੇ। ਸੋ ਇਹ ਕੀ ਹੈਗਾ ਵਾ, ਇਹ ਵੀ ਇੱਥੇ ਮਨਾਇਆ ਜਾਂਦਾ ਹੈ ਜ਼ਿਆਦਾਤਰ। ਸੋ ਅੱਗੇ ਨੈਕਸਟ ਸਾਡੇ ਕੋਲ ਮਿਲਦਾ ਰੋਸ਼ਨੀਆਂ ਦਾ ਮੇਲਾ। ਲੁਧਿਆਣੇ ਦੇ ਜਿਹੜੇ ਪ੍ਰਸਿੱਧ ਨਗਰ ਹੈ ਜਗਰਾਉਂ, 14, 15, 16 ਫੱਗਣ ਨੂੰ ਜਿਹੜੇ ਪ੍ਰਸਿੱਧ ਸੂਫੀ ਫਕੀਰ ਦੀ ਮਜ਼ਾਰ ਹੈ ਉਸ ਦੇ ਉੱਤੇ ਮੇਲਾ ਲੱਗਦਾ ਹੈ। ਇਸ ਕਰਕੇ ਰੋਸ਼ਨੀ ਦਾ ਮੇਲਾ ਕਹਿੰਦੇ ਨੇ ਕਿਉਂਕਿ ਇਸ ਦੇ ਵਿੱਚ ਉਸ ਦਿਨ ਬਹੁਤ ਵੱਡੀ ਜਿਹੜੀ ਮਾਤਰਾ 'ਚ ਚਿਰਾਗ ਬਲਦੇ ਨੇ, ਤਾਂ ਕਰਕੇ। ਮੁਸਲਮਾਨੀ ਜਿਹੜੇ ਕਹਿੰਦੇ ਮੁੱਢ ਭਾਵੇਂ ਇਹ ਮੁਸਲਮਾਨੀ ਸੀ ਜੇ ਸਟਾਰਟਿੰਗ ਤੇ, ਪਰ ਵੰਡ ਤੋਂ ਬਾਅਦ ਮੁਸਲਮਾਨ ਦੀ ਵਸੋਂ ਜ਼ਿਆਦਾਤਰ ਕੀ ਹੈਗੀ ਸੀ ਇੱਥੇ ਨਹੀਂ ਸੀ, ਪਰ ਤਾਂ ਵੀ ਕੀ ਹੈਗਾ ਸੀ ਇਹ ਪਹਿਲੋਂ ਵਾਂਗ ਹੀ ਇੱਥੇ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਸੀ, ਕਿਉਂਕਿ ਮੁਸਲਮਾਨ ਤਾਂ ਚਲੋ ਪਹਿਲੋਂ ਜਦੋਂ ਇੱਥੇ ਲੱਗਦਾ ਸੀ ਤੇ ਪਹਿਲੋਂ ਸਾਂਝਾ ਪੰਜਾਬ ਸੀ ਤਾਂ ਕਰਕੇ, ਬਟ ਹਜੇ ਵੀ ਓਨਾ ਹੀ ਇਹਦਾ ਪ੍ਰਭਾਵ ਹੈਗਾ ਵਾ। ਪਹਿਲੇ ਦਿਨ ਕੀ ਕਹਿੰਦੇ ਸੁੱਖਣਾ ਪੂਰੀ ਕਰਦੇ ਨੇ ਤੇ ਆਪਣੇ ਜਿਹੜੇ ਜੋ ਵੀ ਉਹਨਾਂ ਦੀ ਕੋਈ ਉਹਨਾਂ ਨੂੰ ਪ੍ਰੋਬਲਮ ਹੁੰਦੀ ਉਹਨਾਂ ਦਾ ਇਲਾਜ ਪੁੱਛਦੇ ਨੇ। ਤੇ ਦੂਜੇ ਤੀਜੇ ਦਿਨ ਇਹ ਮੇਲਾ ਜਿਹੜਾ ਹੈਗਾ ਵਾ ਲੌਕਿਕ ਦਿੱਖ ਧਾਰਨ ਕਰਦਾ, ਮਤਲਬ ਜ਼ਿਆਦਾ ਇੱਥੇ ਰਸ਼ ਵਗੈਰਾ ਹੁੰਦਾ ਹੈ, ਸੰਗੀਤ ਹੁੰਦਾ ਹੈ, ਅਖਾੜੇ ਹੁੰਦੇ ਨੇ, ਠੀਕ ਹੈ। ਤੇ ਛਪਾਰ ਦੇ ਮੇਲੇ ਵਾਂਗ ਹੀ ਇਹਦੇ ਵਿੱਚ ਕੀ ਹੈਗੇ ਨਾ ਬੋਲੀਆਂ ਵਗੈਰਾ ਢਾਣੀਆਂ ਹੁੰਦੀਆਂ ਨੇ, ਇਹ ਪੂਰਾ ਰੰਗ ਜਿਹੜਾ ਹੈਗਾ ਇੱਥੇ ਬਣਦੀਆਂ ਨੇ, ਠੀਕ ਹੈ। ਤੇ ਨੈਕਸਟ ਇਸ ਦੇ ਵਿੱਚ ਲਾਸਟ ਜਿਹੜਾ ਸਾਡੇ ਕੋਲ ਹੈਗਾ ਹੈਦਰ ਸ਼ੇਖ ਦਾ ਮੇਲਾ। ਇਹ ਜਿਹੜਾ ਮੇਲਾ ਹੈਗਾ ਇਹ ਸਾਈਂ ਹੈਦਰ ਸ਼ੇਖ ਹੋਰਾਂ ਦੀ ਯਾਦ ਦੇ ਵਿੱਚ ਇਕਾਦਸ਼ੀ ਵਾਲੇ ਦਿਨ ਇਹ ਇਸ ਤੋਂ ਇਕਾਦਸ਼ੀ ਵਾਲੇ ਦਿਨ ਇਸ ਤੋਂ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਮਗਰੋਂ ਹੀ ਲੱਗਦਾ ਹੈਗਾ ਵਾ। ਮੇਲੇ ਦਾ ਪੂਰਾ ਜਿਹੜਾ ਭਾਰ ਹੈਗਾ ਵਾ ਇਹ ਇਕਾਦਸ਼ੀ ਵਾਲੇ ਜਿਹੜਾ ਨਿਮਾਣੀ ਇਕਾਦਸ਼ੀ ਜਿਹਨੂੰ ਕਹਿੰਦੇ ਆ ਨਾ, ਇਹ ਮੈਂ ਪਹਿਲਾਂ ਦੱਸਿਆ ਪਾਇਆ ਹੋਇਆ ਸੀ ਸ਼ਾਰਟ ਦੇ ਵਿੱਚ, ਸੋ ਉੱਥੇ ਦੱਸਿਆ ਕਿਹੜੀ ਹੁੰਦੀ ਹੈ। ਸੋ ਉਸ ਦਿਨ ਜ਼ਿਆਦਾ ਇਸਦਾ ਭਾਰ ਹੁੰਦਾ ਹੈ, ਸੁੱਖਣਾ ਪੂਰੀਆਂ ਜਿਹੜੀਆਂ ਹੁੰਦੀਆਂ ਨੇ ਇੱਥੇ, ਤੇ ਜ਼ਿਆਦਾਤਰ ਇੱਥੇ ਹਾਜ਼ਰੀ ਭਰ ਕੇ ਕੀ ਕਹਿੰਦੇ ਬੱਕਰੇ ਤੇ ਕੁੱਕੜ ਜਿਹੜੇ ਹੈਗੇ ਨੇ ਉਹ ਭੇਟ ਕਰਦੇ ਨੇ। ਕਿ ਇਸ ਦਿਨ ਉਹਨਾਂ ਦਾ ਇਹ ਹੁੰਦਾ ਹੈ ਕਿ ਜਿਹੜੇ ਰੋਟ ਹੁੰਦੇ ਆ ਨਾ ਉਹ ਬਣਾ ਕੇ ਉੱਥੇ ਚੜਾਉਂਦੇ ਨੇ, ਤੇ ਜੋ ਵੀ ਕੋਈ ਛਾਇਆ ਹੁੰਦੀ ਹੈ ਭੈੜੀ ਭੂੜੀ ਕੋਈ ਵੀ ਉਹੋ ਜਿਹੀ ਕੀ ਤੋਂ ਪ੍ਰਭਾਵ ਤੋਂ ਮੁਕਤੀ ਹੋ ਜਾਂਦੀ ਹੈ। ਤੇ ਸਰੀਰ ਜਿਹੜਾ ਹੁੰਦਾ ਹੈ ਜੇਕਰ ਕਿਸੇ ਦੇ ਉੱਤੇ ਹੁੰਦੀ ਹੈ ਚੀਜ਼ ਤਾਂ ਉਹ ਕੀ ਹੁੰਦਾ ਵਾ, ਸਹੀ ਹੋ ਜਾਂਦਾ ਹੈ, ਤੇ ਹੋਰ ਵੀ ਜਿਹੜੀਆਂ ਸੁੱਖਣਾ ਹੁੰਦੀਆਂ ਪੂਰੀਆਂ ਹੋ ਜਾਂਦੀਆਂ ਹੈਗੀਆਂ ਨੇ। ਹੋਰ ਵੀ ਸਾਡੇ ਕੋਲ ਇੱਥੇ ਬੜੇ ਮੇਲੇ ਲੱਗਦੇ ਨੇ ਜੋ ਕਿ ਹਰ ਇੱਕ ਜਿਵੇਂ ਸਾਡੇ ਇੱਥੇ ਅਨੰਦਪੁਰ ਦੇ ਮੇਲਾ, ਹੋਲਾ ਮਹੱਲਾ ਲੱਗਦਾ ਹੈਗਾ ਵਾ, ਹੋਰ ਵੀ ਸਾਡੇ ਇੱਥੇ ਜਿਹੜੇ ਮੇਲੇ ਲੱਗਦੇ। ਬਟ ਅਗਰ ਦੇਖਿਆ ਜਾਵੇ ਤਾਂ ਮੋਸਟਲੀ ਸਾਡੇ ਕੋਲ ਕੁਐਸਚਨ ਦੇ ਵਿੱਚ ਇਹ ਚਾਰ ਪੰਜ ਚਾਰ ਹੀ ਜ਼ਿਆਦਾਤਰ ਜਿਹੜੇ ਹੈਗੇ ਨੇ ਉਹ ਪੁੱਛੇ ਜਾਂਦੇ, ਇਸ ਕਰਕੇ ਇਹਨਾਂ ਦੇ ਬਾਰੇ ਦੱਸਿਆ ਸੀ। ਤੇ ਤਿਉਹਾਰਾਂ ਦੇ ਬਾਰੇ ਜਿਹੜਾ ਇੱਕ ਟੌਪਿਕ ਰਹਿ ਗਿਆ, ਉਹ ਵੀ ਤੁਹਾਨੂੰ ਪਤਾ ਹੈ ਕਿਹੜੇ ਕਿਹੜੇ ਤਿਉਹਾਰ ਹੁੰਦੇ ਨੇ ਸਾਡੇ ਇੱਥੇ, ਠੀਕ ਹੈ। ਸੋ ਇਹ ਹੈਗਾ ਸੀ ਅੱਜ ਦਾ ਜਿਹੜਾ ਟੌਪਿਕ। ਬਾਕੀ ਅਸੀਂ ਕਰਾਂਗੇ ਨੈਕਸਟ ਦੇ ਵਿੱਚ ਜਿਹੜਾ ਥੋੜਾ ਜਿਹਾ ਰਹਿ ਗਿਆ ਨੇ, ਤੇ ਵੈਸੇ ਇੱਕ ਇੱਕ ਹੀ ਟੌਪਿਕ ਰਹਿ ਗਿਆ ਹੈ ਤੇ ਉਹ ਅਸੀਂ ਨੈਕਸਟ ਵੀਡੀਓ 'ਚ ਕੰਪਲੀਟ ਕਰ ਲਾਂਗੇ। ਤੇ ਫਿਰ ਜਿਹੜਾ ਮੈਰਾਥਨ ਹੈ ਉਹ ਫਿਰ ਅਸੀਂ ਥੋੜੇ ਜਿਹੇ ਲਗਾਵਾਂਗੇ ਤੇ ਉਦੋਂ ਪਲੀਜ਼ ਪ੍ਰੈਜ਼ੈਂਟ ਰਹਿਓ ਸਾਰੇ ਜਾਣੇ, ਠੀਕ ਹੈ। ਸੋ ਵੀਡੀਓ ਲਾਈਕ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ।